ਕਰਨ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਅਖਾਣਾਂ ਮਤਲਬ ਹੁੰਦੀਆਂ ਕੀ ਆ। ਅਖਾਣਾਂ 'ਚ ਨਾ ਆਪਣੇ ਸਮਾਜਿਕ ਜਿਹੜੀ ਰੀਅਲ ਲਾਈਫ ਹੈਗੀ ਆ, ਉਹਦੀ ਕੋਈ ਨਾ ਕੋਈ ਸੱਚਾਈ ਹੁੰਦੀ ਆ, ਉਹ ਛੁਪੀ ਹੁੰਦੀ ਆ। ਅਤੇ ਅਖਾਣਾਂ ਜਿਹੜੀਆਂ ਕਿਸੇ ਅਟਲ ਸੱਚਾਈ 'ਤੇ ਬਣਦੀਆਂ, ਇਹਨਾਂ ਪਿੱਛੇ ਕੋਈ ਕਥਾ ਜਾਂ ਪ੍ਰਸੰਗ ਜਿਹੜਾ ਕੰਮ ਕਰਦਾ ਹੁੰਦਾ, ਕਿਉਂਕਿ ਆਪਣੇ ਰੀਅਲ ਲਾਈਫ ਨਾਲ ਰੀਅਲ ਲਾਈਫ ਨਾਲ ਜੁੜੀਆਂ ਹੁੰਦੀਆਂ ਅਖਾਣਾਂ ਹੁੰਦੀਆਂ ਜਿਹੜੀਆਂ, ਠੀਕ ਆ। ਅਤੇ ਮੁਹਾਵਰੇ ਮੁਹਾਵਰਿਆਂ ਨੂੰ ਅਰਥ ਵਿਸਥਾਰ ਦੀ ਦ੍ਰਿਸ਼ਟੀ ਰੱਖਿਆ ਜਾਂਦਾ। ਅਤੇ ਮੁਹਾਵਰਿਆਂ 'ਚ ਕਾਲ ਵਚਨ ਅਤੇ ਆਪਣੇ ਲਿੰਗ ਪੁਲਿੰਗ ਦੇ ਨਾਲ ਨਾ ਚੇਂਜਸ ਵੀ ਆ ਸਕਦਾ ਹੈ, ਕਿਰਿਆ ਕਿਰਿਆ ਬਦਲ ਸਕਦੀ ਉਹਨਾਂ 'ਚ। ਅਤੇ ਮੁਹਾਵਰਾ ਜਿਹੜਾ ਕਿਰਿਆ ਦੇ ਹਿਸਾਬ ਨਾਲ ਵੀ ਬਦਲਿਆ ਜਾਂਦਾ। ਅਤੇ ਆਮ ਤੌਰ 'ਤੇ ਮੁਹਾਵਰਿਆਂ 'ਚ ਨਾ ਐਂਡ 'ਤੇ ਆਪਾਂ ਦੇਖਾਂਗੇ ਨਾ, ਨੀ, ਣਾ ਅਤੇ ਣੀ, ਇੱਦਾਂ ਦੇ ਸ਼ਬਦ ਆਉਣਗੇ, ਠੀਕ ਹੈ। ਅਤੇ ਮੁਹਾਵਰਿਆਂ ਦਾ ਰੂਪ ਬਦਲ ਕੇ ਆਪਾਂ ਸੈਂਟੈਂਸ 'ਚ, ਮਤਲਬ ਵਾਕ 'ਚ ਉਹਨੂੰ ਯੂਜ਼ ਕਰ ਸਕਦੇ ਹਾਂ, ਪਰ ਜਿਹੜੀ ਅਖਾਣ ਹੁੰਦੀ ਆ ਉਹ ਜਿਵੇਂ ਹੁੰਦੀ ਆ ਉਹਨੂੰ ਉਸੇ ਤਰ੍ਹਾਂ ਹੀ ਆਪਾਂ ਵਾਕ 'ਚ ਯੂਜ਼ ਕਰਾਂਗੇ, ਠੀਕ ਹੈ। ਤੋ ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਫੋਰਟੀ ਆਪਣੀਆਂ ਜਿਹੜੀਆਂ ਅੱਜ ਅਖਾਣ ਹੈਗੀਆਂ। ਪਹਿਲੀ ਹੈਗੀ ਜੀ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜੀ। ਅਤੇ ਨਾਲੇ ਨਾ ਧਿਆਨ ਨੂੰ ਨਾ ਧਿਆਨ ਨਾਲ ਦੇਖਣਾ ਆਪਣੇ ਅਖਾਣ ਨੂੰ, ਸਿਰਫ ਇਹਦਾ ਮੀਨਿੰਗ ਨਹੀਂ ਯਾਦ ਰੱਖਣਾ, ਆਪਾਂ ਅਖਾਣ ਨੂੰ ਚੰਗੀ ਤਰ੍ਹਾਂ ਦੇਖਣਾ, ਕਿਉਂਕਿ ਉੱਥੇ ਆਪਾਂ ਨੂੰ ਖਾਲੀ ਥਾਂ ਦਿੱਤੀ ਹੋਏਗੀ ਅਤੇ ਉਹਦੇ 'ਚ ਉਹ ਅਖਾਣ ਮਤਲਬ ਪੂਰੀ ਕਰਨੀ ਹੋਏਗੀ ਜਿਹੜੀ ਉਹ 'ਚ ਸ਼ੂਟ ਕਰਦੀ ਹੋਏਗੀ। ਤੋ ਇਹਨਾਂ ਨੂੰ ਧਿਆਨ ਨਾਲ ਦੇਖਣਾ ਆਪਾਂ। ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜੀ, ਹਰ ਥਾਂ 'ਤੇ ਅੱਗੇ ਮਿਲਣ ਵਾਲੇ ਆਦਮੀ ਲਈ, ਜਿਹੜਾ ਹਰ ਥਾਂ 'ਤੇ ਅੱਗੇ ਆਪਾਂ ਨੂੰ ਮਿਲੇ, ਉਹਦੇ ਵਾਸਤੇ ਅਖਾਣ ਯੂਜ਼ ਕਰ ਲਈ ਜਾਂਦੀ ਆ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ। ਸੈਕਿੰਡ ਹੈ ਜੀ, ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ। ਆ ਕਿਸੇ ਅਯੋਗ ਬੰਦੇ ਲਈ, ਜੋ ਕੋਈ ਕੰਮ ਨਾ ਕਰੇ, ਉਹਦੇ ਲਈ ਯੂਜ਼ ਹੁੰਦੀ ਆ। ਉਹ ਨਾਰ ਸੁਲੱਖਣੀ ਜਿਸ ਪਹਿਲੇ ਜਾਈ ਲੱਛਮੀ। ਜਦੋਂ ਕਿਸੇ ਘਰੇ ਪਹਿਲਾਂ ਧੀ ਜੰਮ ਪਏ, ਉਸ ਨੂੰ ਪਹਿਲਾਂ ਧੀ ਜੰਮ ਪਏ ਉਸ ਦੀ ਖੁਸ਼ੀ ਮਨਾਉਣ ਲਈ ਆਹ ਅਖਾਣ ਯੂਜ਼ ਹੁੰਦੀ ਆ। ਨੈਕਸਟ ਆ, ਔਲੇ ਦਾ ਖਾਧਾ ਅਤੇ ਸਿਆਣੇ ਦਾ ਕਿਹਾ ਪਿੱਛੋਂ ਪਤਾ ਲੱਗਦਾ। ਸਿਆਣੇ ਵਿਅਕਤੀ ਦੀਆਂ ਗੱਲਾਂ ਅਤੇ ਔਲੇ ਦੇ ਫਾਇਦੇ ਦੱਸਣ ਲਈ। ਨੈਕਸਟ ਹੈ, ਆਪਣਾ ਨੀਂਗਰ ਪਰਾਇਆ ਢੀਂਗਰ। ਆਪਣੇ ਭੈੜੇ ਪੁੱਤਰ ਨੂੰ ਸਲਾਹੁਣਾ ਅਤੇ ਦੂਜਿਆਂ ਦੇ ਚੰਗੇ ਪੁੱਤਰਾਂ ਦੀ ਨਿੰਦਾ ਕਰਨਾ। ਆਪਣੀ ਜਿਹੜੀ ਚੀਜ਼ ਹੁੰਦੀ ਆ ਉਹ ਭਾਵੇਂ ਕਿੰਨੀ ਮਰਜ਼ੀ ਭੈੜੀ ਹੋਏ, ਉਹ ਚੰਗੀ ਲੱਗਦੀ ਹੈ ਅਤੇ ਦੂਸਰਿਆਂ ਚੰਗੀ ਚੀਜ਼ ਨੂੰ ਵੀ ਆਪਾਂ ਮਾੜਾ ਕਹਿ ਦਈਦਾ। ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਲੜਾਈ ਵਿੱਚ ਕਸੂਰ ਹਮੇਸ਼ਾ ਇੱਕ ਧਿਰ ਦਾ ਨਹੀਂ ਹੁੰਦਾ। ਇਹਨਾਂ ਤਿਲਾਂ ਵਿੱਚ ਤੇਲ ਨਹੀਂ। ਜਿਸ ਬੰਦੇ ਦੇ ਜਿਸ ਬੰਦੇ ਤੋਂ ਕੁਝ ਮਿਲਣ ਦੀ ਆਸ ਨਾ ਹੋਵੇ। ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਕਿਸੇ ਦੇ ਕੰਮ ਵਿੱਚ ਬੇਲੋੜੀ ਦਖਲਅੰਦਾਜ਼ੀ ਕਰਨੀ। ਨੈਕਸਟ, ਸਖੀ ਨਾਲੋਂ ਸੂਮ ਭਲਾ ਜਿਹੜਾ ਤੁਰੰਤ ਦੇਵੇ ਜਵਾਬ।
ਲਾਰੇ ਲਗਾਉਣ ਵਾਲੇ ਵਿਅਕਤੀ ਨਾਲੋਂ ਕੋਈ ਨਾ ਕਰ ਦੇਣ ਵਾਲਾ ਵਿਅਕਤੀ ਜ਼ਿਆਦਾ ਚੰਗਾ ਹੁੰਦਾ। ਸਹੇ ਦੀ ਨਹੀਂ ਪਹੇ ਦੀ ਪਈ ਏ, ਜਦੋਂ ਕਿਸੇ ਭੈੜੇ ਕੰਮ ਦੀ ਲੀਹ ਪੈ ਜਾਣ ਦਾ ਡਰ ਜਾਪੇ। ਹਸਾਏ ਦਾ ਨਾਂ ਨਹੀਂ ਰੁਲਾਏ ਦਾ ਹੋ ਜਾਂਦਾ। ਜਦੋਂ ਇਹ ਦੱਸਣਾ ਹੋਵੇ ਕਿ ਕਿਸੇ ਦੇ ਸੌ ਕੰਮ ਕਰਨ ਤੋਂ ਬਾਅਦ ਜੇਕਰ ਇੱਕ ਕੰਮ ਨਾ ਕਰੋ ਤਾਂ ਉਹ ਨਾਰਾਜ਼ ਹੋ ਜਾਂਦਾ। ਨੈਕਸਟ, ਹੱਥ ਪੁਰਾਣੇ ਖੌਂਸੜੇ ਬਸੰਤੀ ਹੁਰੀਆਂ ਏ। ਤੁਸੀਂ ਨਾ ਇਹਨਾਂ ਨੂੰ ਸਾਰਿਆਂ ਨੂੰ ਅਖਾਣਾਂ ਨੂੰ ਪਲੀਜ਼ ਧਿਆਨ ਨਾਲ ਦੇਖਣਾ ਆ, ਕਿਉਂਕਿ ਆਪਾਂ ਨੂੰ ਅਖਾਣ ਨੂੰ ਵੀ ਚੰਗੀ ਤਰ੍ਹਾਂ ਯਾਦ ਰੱਖਣਾ ਹੈ ਕਿੱਥੇ ਕੀ ਆਊਗਾ। ਇਕੱਲਾ ਮੀਨਿੰਗ ਇਕੱਲਾ ਮੀਨਿੰਗ ਨਹੀਂ ਯਾਦ ਰੱਖਣਾ, ਅਖਾਣ ਨੂੰ ਚੰਗੀ ਤਰ੍ਹਾਂ ਦੇਖਣਾ, ਠੀਕ ਹੈ। ਹੱਥ ਪੁਰਾਣੇ ਖੌਂਸੜੇ ਬਸੰਤੀ ਹੁਰੀਆਂ ਏ, ਕਾਫੀ ਮਿਹਨਤ ਕਰਨ ਤੋਂ ਬਾਅਦ ਅਸਫਲ ਹੋ ਜਾਣਾ। ਹੱਥੀਂ ਦਿੱਤੀਆਂ ਦੰਦੀ ਖੋਲ੍ਹਣੀਆਂ ਪੈਂਦੀਆਂ। ਜਦੋਂ ਕੋਈ ਆਪ ਹੀ ਆਪਣਾ ਕੰਮ ਵਿਗਾੜ ਲਵੇ ਤਾਂ ਉਸ ਨੂੰ ਠੀਕ ਕਰਨ ਵਿੱਚ ਔਕੜਾਂ ਆਉਣਾ। ਨੈਕਸਟ ਹੈ, ਹਾਥੀ ਲੰਘ ਗਿਆ ਪੁੱਛ ਬਾਕੀ ਰਹਿ ਗਈ। ਜਦੋਂ ਕਿਸੇ ਕੰਮ ਦਾ ਵੱਡਾ ਹਿੱਸਾ ਖਤਮ ਹੋ ਜਾਏ ਪਰ ਥੋੜ੍ਹਾ ਰਹਿ ਬਾਕੀ ਰਹਿ ਜਾਏ। ਨੈਕਸਟ ਹੈ, ਕੰਧਾਂ ਦੇ ਵੀ ਕੰਨ ਹੁੰਦੇ ਹਨ। ਇਹ ਦੱਸਣ ਲਈ ਕਿ ਭੇਦ ਭਰੀਆਂ ਗੱਲਾਂ ਹਮੇਸ਼ਾ ਹੌਲੀ ਆਵਾਜ਼ 'ਚ ਹੀ ਕਰਨੀਆਂ ਚਾਹੀਦੀਆਂ ਹਨ। ਨੈਕਸਟ, ਕੰਮ ਪਿਆਰਾ ਹੈ ਚੰਮ ਪਿਆਰਾ ਨਹੀਂ। ਜਦੋਂ ਇਹ ਦੱਸਣਾ ਹੋਵੇ ਕਿ ਚਮੜੀ ਦੀ ਸੁੰਦਰਤਾ ਨਾਲੋਂ ਕੰਮ ਨੂੰ ਜ਼ਿਆਦਾ ਚੰਗਾ ਸਮਝਿਆ ਜਾਂਦਾ ਹੈ। ਕੱਲੀ ਤਾਂ ਲੱਕੜ ਵੀ ਨਹੀਂ ਬਲਦੀ, ਇਕੱਲੇਪਣ ਨੂੰ ਦਰਸਾਉਣ ਲਈ। ਨੈਕਸਟ, ਕਾਹਲੀ ਦੀ ਘਾਣੀ ਅੱਧਾ ਤੇਲ ਅੱਧਾ ਪਾਣੀ। ਤੇਜ਼ੀ ਵਿੱਚ ਕੀਤਾ ਕੰਮ ਕਦੇ ਵੀ ਸਹੀ ਨਹੀਂ ਹੁੰਦਾ। ਨੈਕਸਟ, ਕਾਠ ਦੀ ਹਾਂਡੀ ਇੱਕੋ ਵਾਰ ਚੜ੍ਹਦੀ ਹੈ। ਜਦੋਂ ਕੋਈ ਭਰੋਸੇ ਵਾਲੀ ਥਾਂ ਧੋਖਾ ਦੇ ਦੇਵੇ। ਨੈਕਸਟ, ਕਾਵਾਂ ਦੇ ਆਖਿਆਂ ਢੋਰ ਨਹੀਂ ਮਰਦੇ। ਜਦੋਂ ਕੋਈ ਮਾੜਾ ਵਿਅਕਤੀ ਦੂਸਰੇ ਨੂੰ ਬਦਅਸ਼ੀਸ਼ ਦੇਵੇ ਤਾਂ ਉਸ ਤੋਂ ਬੇਪਰਵਾਹ ਰਹਿਣ ਲਈ। ਕੁੱਛੜ ਕੁੜੀ ਗਾਂ ਹੋਕਾ ਜਾਂ ਕੁੱਛੜ ਕੁੜੀ ਸ਼ੇਰ ਢੰਡੋਰਾ। ਜਦੋਂ ਕੋਈ ਜਦੋਂ ਕੋਈ ਚੀਜ਼ ਤਾਂ ਆਪਣੇ ਕੋਲ ਹੀ ਹੋਵੇ ਪਰ ਘਬਰਾਇਆ ਹੋਇਆ ਵਿਅਕਤੀ ਉਸ ਨੂੰ ਇੱਧਰ ਉੱਧਰ ਲੱਭਦਾ ਹੋਵੇ ਲੱਭਦਾ ਫਿਰੇ। ਨੈਕਸਟ, ਕੁੱਤਾ ਭੌਂਕੇ ਚੰਨ ਨੂੰ ਕੀ। ਨੇਕ ਬੰਦੇ ਨੂੰ ਆਲੋਚਕਾਂ ਦੀ ਪਰਵਾਹ ਨਹੀਂ ਹੁੰਦੀ। ਨੈਕਸਟ, ਕੁੱਤਾ ਵੀ ਪੁੱਛ ਮਾਰ ਕੇ ਬੈਠਦਾ ਹੈ, ਕਿਸੇ ਨੂੰ ਸਫਾਈ ਦਾ ਮਹੱਤਵ ਦੱਸਣ ਲਈ। ਨੈਕਸਟ, ਕੋਈ ਮਰੇ ਕੋਈ ਜੀਵੇ ਸੁਥਰਾ ਕੋਲ ਪਤਾਸੇ ਪੀਵੇ। ਜਦੋਂ ਦੇ ਕਿਸੇ ਦੇ ਦੁੱਖ ਸੁੱਖ ਦੀ ਪਰਵਾਹ ਨਾ ਕਰ ਨਾ ਕਰਕੇ ਆਪਣੇ ਆਪ ਵਿੱਚ ਮਸਤ ਰਹਿਣ ਵਾਲੇ ਵਿਅਕਤੀ ਲਈ।
ਨੈਕਸਟ ਹੈ, ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ। ਮਾੜੇ ਕੰਮ ਵਿੱਚ ਬਦਨਾਮੀ ਹੀ ਮਿਲਦੀ ਹੈ। ਨੈਕਸਟ ਹੈ, ਖਵਾਜੇ ਦਾ ਗਵਾਹ ਡੱਡੂ। ਜਦੋਂ ਝੂਠੇ ਦੀ ਗਵਾਹੀ ਝੂਠਾ ਹੀ ਦਵੇ। ਨੈਕਸਟ, ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਪਹਿਨੀਏ ਜੱਗ ਭਾਉਂਦਾ। ਮਨ ਮਰਜ਼ੀ ਨਾਲ ਖਾਧਾ ਤਾਂ ਜਾ ਸਕਦਾ ਹੈ, ਪਰ ਕੱਪੜੇ ਸਮਾਜ ਅਨੁਸਾਰ ਹੀ ਪਾਉਣੇ ਚਾਹੀਦੇ ਹਨ। ਖਾਣ ਪੀਣ ਨੂੰ ਦੋ ਦੋ ਮੰਨੀਆਂ, ਕੰਮ ਕਰਨ ਨੂੰ ਬਾਹਾਂ ਭੰਨੀਆਂ। ਜਦੋਂ ਕੋਈ ਖਾਣ ਪੀਣ ਨੂੰ ਤਾਂ ਤਕੜਾ ਹੋਵੇ, ਪਰ ਕੋਈ ਕੰਮ ਨਾ ਕਰੇ। ਨੈਕਸਟ ਆ, ਗਊ ਪੁੰਨ ਦੀ ਦੰਦ ਕੌਣ ਗਿਣੇ। ਮੁਫਤ 'ਚ ਮਿਲੀ ਚੀਜ਼ ਦੀ ਪੜਤਾਲ ਕੌਣ ਕਰਦਾ ਹੈ। ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ। ਮੌਕੇ ਅਨੁਸਾਰ ਬਦਲ ਜਾਣ ਵਾਲੇ ਵਿਅਕਤੀ ਲਈ। ਗਿੱਦੜ ਦਾ ਆਖ ਨਾ ਅੱਪੜੇ ਆਖੇ ਥੂ ਕੌੜੀ, ਹੱਥ ਨਾ ਅੱਪੜੇ ਥੂ ਕੌੜੀ। ਜਦੋਂ ਕੰਮ ਕਰਨ ਦੀ ਸ਼ਕਤੀ ਆਪਣੇ ਵਿੱਚ ਨਾ ਹੋਣੀ, ਪਰ ਦੋਸ਼ ਦੂਸਰਿਆਂ ਵਿੱਚ ਕੱਢਣਾ। ਨੈਕਸਟ, ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਜਦੋਂ ਕੋਈ ਵਿਅਕਤੀ ਘਰ ਦੀ ਚੀਜ਼ ਤਾਂ ਘਰ ਦੀ ਚੀਜ਼ ਦੀ ਤਾਂ ਨਿੰਦਾ ਕਰੇ, ਪਰ ਬਾਹਰ ਦੀ ਚੀਜ਼ ਦੀ ਸ਼ਲਾਘਾ ਕਰੇ। ਨੈਕਸਟ, ਘਰ ਦੀ ਖੰਡ ਕਿਰਕਰੀ, ਬਾਹਰ ਦਾ ਗੁੜ ਮਿੱਠਾ। ਜਦੋਂ ਕਿਸੇ ਨੂੰ ਘਰ ਦੀ ਚੰਗੀ ਚੀਜ਼ ਪਸੰਦ ਨਾ ਆਵੇ, ਪਰ ਬਾਹਰੋਂ ਮਾੜੀ ਚੀਜ਼ ਦੀ ਵੀ ਮਾੜੀ ਚੀਜ਼ ਵੀ ਚੰਗੀ ਲੱਗੇ। ਨੈਕਸਟ, ਘਰ ਲੜਾਕੀ ਬਾਹਰ ਸੱਖਣੀ ਮੇਲੋ ਮੇਰਾ ਨਾਂ। ਜਦੋਂ ਕੋਈ ਜਦੋਂ ਕੋਈ ਔਰਤ ਘਰ ਦੇ ਜੀਆਂ ਨਾਲ ਤਾਂ ਲੜਾਈ ਕਰੇ ਅਤੇ ਬਾਹਰ ਵਾਲਿਆਂ ਨੂੰ ਚੰਗੀ ਬਣ ਕੇ ਦਿਖਾਵੇ। ਨੈਕਸਟ, ਘੜੀ ਦਾ ਖੁੱਜਿਆ ਸੌ ਕੋਹ 'ਤੇ ਜਾ ਕੇ ਪੈਂਦਾ ਹੈ। ਜਦੋਂ ਇਹ ਦੱਸਣਾ ਹੋਵੇ ਕਿ ਥੋੜ੍ਹੀ ਜਿੰਨੀ ਲਾਪਰਵਾਹੀ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਨੈਕਸਟ, ਘਿਓ ਡੁੱਲ੍ਹਾ ਥਾਲ, ਨਾ ਮਿਹਣਾ ਨਾ ਗਾਲ। ਜਦੋਂ ਕਿਸੇ ਚੀਜ਼ ਦਾ ਨੁਕਸਾਨ ਹੁੰਦਾ ਤਾਂ ਦਿਸੇ, ਪਰ ਅਸਲ ਵਿੱਚ ਨੁਕਸਾਨ ਹੋਇਆ ਨਾ ਹੋਵੇ। ਨੈਕਸਟ, ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਨੁਕਸਾਨ ਵੱਲ ਦੇਖਣ ਤੋਂ ਪਹਿਲਾਂ ਨੁਕਸਾਨ ਦੇ ਕਾਰਨ ਨੂੰ ਸਮਝਣਾ ਚਾਹੀਦਾ ਹੈ। ਨੈਕਸਟ, ਛੀਹੋਂ ਕੀਤਿਆਂ ਕੋਈ ਪਾਣੀ ਨਹੀਂ ਪੀਂਦਾ। ਜਦੋਂ ਕਿਸੇ ਨੂੰ ਵਾਰ-ਵਾਰ ਕਹਿਣ 'ਤੇ ਵੀ ਉਹ ਲੋੜ ਦੀ ਚੀਜ਼ ਨਾ ਲਵੇ। ਨੈਕਸਟ, ਜਿੱਥੇ ਪਈ ਫੁੱਟ ਉੱਥੇ ਪਈ ਲੁੱਟ। ਏਕਤਾ ਵਿੱਚ ਤਾਕਤ ਹੁੰਦੀ ਹੈ, ਕਿਉਂਕਿ ਜਿੱਥੇ ਫੁੱਟ ਪੈ ਜਾਂਦੀ ਹੈ ਨਾ, ਉੱਥੇ ਸਾਰੇ ਕੰਮ ਵਿਗੜ ਜਾਂਦੇ ਆ। ਇਸ ਲਈ ਇਕੱਠੇ ਰਲ ਕੇ ਰਹਿਣਾ ਚਾਹੀਦਾ। ਅਤੇ ਆਹ ਸੀਗੀਆਂ ਜੀ ਆਪਣੀਆਂ ਕੁਛ ਇੰਪੋਰਟੈਂਟ ਫੋਰਟੀ ਅਖਾਣਾਂ, ਅਤੇ ਤੁਸੀਂ ਪੜ੍ਹ ਲੈਣੀਆਂ ਨੇ, ਕਿਉਂਕਿ ਐਕਸਪਲੇਨ ਕਰਨ 'ਤੇ ਨਾ ਵੀਡੀਓ ਲੰਮੀ ਹੋ ਜਾਂਦੀ ਹੈ ਅਤੇ ਬਾਕੀ ਆਪਾਂ ਛੋਟੀਆਂ ਕਲਾਸਾਂ ਤੋਂ ਵੀ ਪੜ੍ਹਦੇ ਆ ਰਹੇ ਹਾਂ। ਅਤੇ I hope ਤੁਹਾਡੇ ਲਈ ਆਹ ਵੀਡੀਓ ਕਾਫੀ ਹੈਲਪਫੁਲ ਰਹੇਗੀ। ਹਾਂਜੀ, ਦਿਓ ਇਜਾਜ਼ਤ ਤੇ ਮਿਲਦੇ ਆਪਣੀ।